ਧਨੀਏ ਦੇ ਥੱਲੇ ਕੀ ਲੁਕੋਇਆ ਹੋਇਆ? ਅੱਛਾ, ਪਾਲਕ, ਕੀ ਬਾਤ ਹੈ। ਬੜੀ ਜਾਨ ਹੈ ਬਾਪੂ ਜੀ ਇੰਨੀ। ਅੱਜ ਕੱਲ ਤਾਂ ਮੈਨੂੰ ਲੱਗਦਾ ਕਿਸ ਤੋਂ ਉਹੀ ਨਹੀਂ ਹੈ ਚੱਲਦਾ ਹੈਗਾ ਸਾਈਕਲ, ਕੋਈ ਤੁਰ ਨਹੀਂ ਸਕਦਾ, ਤੁਸੀਂ ਸਾਈਕਲ ਚਲਾਈ ਜਾਂਦੇ ਹੋ।
ਹੂੰ।
ਹੈ,
ਮੈਂ ਤਾਂ ਪੰਜਾਹ ਪੰਜਾਹ ਕਿੱਲੋ ਵਜਨ ਲੈ ਕੇ ਜਾਂਦਾ।
ਪੁਰਾਣੇ ਯਾਰ ਬੇਲੀ ਹੈਗੇ ਨੇ ਤੁਹਾਡੇ?
ਬਹੁਤ ਨੇ ਮੰਡੀ 'ਚ।
ਅੱਛਾ, ਗੱਲਾਂ ਬਾਤਾਂ ਕਰਦੇ ਹੋ ਉਹਨਾਂ ਨਾਲ ਵਧੀਆ ਦਿਲ ਦੀਆਂ?
ਹੂੰ। ਬਹੁਤ ਗੱਲਾਂ ਕਰਦੇ ਨੇ ਮੇਰੇ।
ਹੈਂ, ਰੋਟੀ ਰਾਟੀ ਮਿਲ ਜਾਂਦੀ ਹੈ ਘਰੇ ਗਿਆਂ ਨੂੰ?
ਰੋਟੀ ਤਾਂ ਬੈੱਡ ਪਰ ਮਿਲਦੀ ਆ।
ਸੇਵਾ ਵਧੀਆ ਹੋ ਰਹੀ ਹੈ। ਬਸ ਇਹ ਇਹ ਜਿਹੀ ਜ਼ਿੰਦਗੀ ਨਹੀਂ ਮਿਲਣੀ ਫਿਰ, ਜੇ ਰੋਟੀ ਬੈੱਡ ਤੇ ਵਧੀਆ ਆਰਾਮ ਨਾਲ ਮਿਲਦੀ ਹੈ ਨਾ, ਫਿਰ ਆਨੰਦ ਹੈ।
ਨਾ, ਰੋਟੀ ਬੈ- ਮਿਲਦੀ ਆ।
ਤੀਹ ਸਾਲ ਹੋ ਗਏ ਤੇ ਫਿਰ ਉਹਨਾਂ ਨੇ ਇਕੱਲਿਆਂ ਨਹੀਂ ਬੱਚਿਆਂ ਨੂੰ ਪਾਲਿਆ, ਤੁਸੀਂ ਨਾਲ ਸਹਿਯੋਗ ਦਿੱਤਾ ਉਹਨਾਂ ਦੇ?
ਸਹਿਯੋਗ ਦਿੰਦਾ ਰਿਹਾ ਮੈਂ।
ਹੂੰ। ਕਹਿ ਕਹਿੰਦੇ ਨਹੀਂ ਹੁੰਦੇ, ਕਹਿੰਦੇ ਵੀ ਜਿਵੇਂ ਮਰਜ਼ੀ ਹੋਵੇ ਪਿਓ ਨੇ ਤਾਂ ਨਾਲ ਖੜਨਾ ਹੀ ਖੜਨਾ, ਜਿਹੜੇ ਮਰਜ਼ੀ ਹਾਲਾਤ ਹੋ ਜਾਣ।
ਤੀਹ ਸਾਲ ਹੋ ਗਏ ਮੈਨੂੰ। ਹਾਂ ਜੀ, ਧੀ ਧੀ ਤਾਂ ਧ- ਧੱਕੀ ਨਹੀਂ ਜਾਂਦੀ।
ਧੀ ਨਹੀਂ ਧੱਕੀ ਜਾਂਦੀ। ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ ਤੇ ਤੁਸੀਂ ਦੇਖ ਰਹੇ ਹੋ ਜੀ The T V N R I. ਅੱਜ ਦੀ ਬੜੀ ਕਮਾਲ ਦੀ ਸਟੋਰੀ ਤੁਹਾਨੂੰ ਦਿਖਾਵਾਂਗੇ ਅਸੀਂ, ਬਹੁਤ ਹੀ ਮੋਟੀਵੇਸ਼ਨਲ, ਤੇ ਅਸੀਂ ਹਮੇਸ਼ਾ ਦੀ ਤਰ੍ਹਾਂ ਹੀ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਇੱਕ ਮੋਟੀਵੇਸ਼ਨ ਜਿਹੜੀ ਹੈ ਅਸੀਂ ਫੈਲਾਈਏ, ਚੰਗੀਆਂ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰੀਏ, ਕਿਉਂਕਿ ਨੈਗੇਟਿਵਿਟੀ ਤਾਂ ਦੁਨੀਆ ਤੇ ਬਹੁਤ ਫੈਲੀ ਹੋਈ ਹੈ। ਕੋਈ ਅਜਿਹੀ ਚੀਜ਼ ਹੋਵੇ ਜਿਹਦੇ ਨਾਲ ਸਾਨੂੰ ਸਭ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲੇ। ਜਿਵੇਂ ਕਿ ਅਸੀਂ ਗੱਲ ਕਰੀਏ ਕਿ ਸਾਡੇ ਬਜ਼ੁਰਗ ਬਾਪੂ ਜੀ ਹਨਾ, ਅਹ ਸਾਡੇ ਬਜ਼ੁਰਗਾਂ ਦਾ ਅਸੀਂ ਬਹੁਤ ਹੀ ਦਿਲੋਂ ਸਤਿਕਾਰ ਕਰਦੇ ਹਾਂ, ਪਰ ਜਦੋਂ ਅਸੀਂ ਦੇਖਦੇ ਹਾਂ ਕਿ ਸਾਡੇ ਬਜ਼ੁਰਗ ਅੱਜ ਵੀ ਕੰਮ ਕਰ ਰਹੇ ਨੇ ਤਾਂ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਲੈ ਕੇ ਅਹ, ਖਿਆਲ ਮਨ ਦੇ ਵਿੱਚ ਆ ਜਾਂਦਾ ਕਿ ਨੌਜਵਾਨ ਕੀ ਕਰ ਰਹੇ ਨੇ। ਜੇ ਸਾਡੇ ਬਜ਼ੁਰਗ ਸੱਤਰ ਅੱਸੀ ਸਾਲ ਦੇ ਹੋ ਕੇ ਇੰਨੀ ਮਿਹਨਤ ਕਰ ਰਹੇ ਨੇ ਤਾਂ ਅਸੀਂ ਵਿਹਲੇ ਕੀ ਕਰ ਰਹੇ ਹਾਂ। ਸੋ ਕਿਤੇ ਨਾ ਕਿਤੇ ਇਹ ਸੇਧ ਲੈਣ ਵਾਲੀ ਕਹਾਣੀ ਹੈ। ਮੈਂ ਤੁਹਾਨੂੰ ਮਿਲਾਉਂਗੀ, ਇੱਕ ਅ, ਬਜ਼ੁਰਗ ਬਾਪੂ ਜੀ ਮੇਰੇ ਨਾਲ ਨੇਗੇ ਤੇ ਇਹ ਸਾਗ ਲੈ ਕੇ ਜਾ ਰਹੇ ਸੀ। ਸਾਗ ਇਹਦੇ ਕੋਲ ਧਨੀਆ ਹੈਗਾ ਇਹਨਾਂ ਕੋਲੇ, ਤੇ ਰਸਤੇ ਦੇ ਵਿੱਚ ਮੈਨੂੰ ਮਿਲੇ, ਪਹਿਲਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ,
ਸਤਿ ਸ੍ਰੀ ਅਕਾਲ ਭਾਈ।
ਠੀਕ ਹੋ?
ਠੀਕ ਆ ਜੀ।
ਕੀ ਨਾਮ ਹੈ ਤੁਹਾਡਾ?
ਪਾਲ ਸਿੰਘ ਜੀ।
ਪਾਲ ਸਿੰਘ। ਬਾਪੂ ਜੀ, ਕਿੰਨੀ ਕੁ ਉਮਰ ਹੋ ਗਈ?
ਉਮਰ ਤਾਂ ਸੱਤਰ ਕੁ ਦੇ ਗੇੜ ਚ ਹੋਊ ਜੀ।
ਅੱਛਾ, ਵਾਹਵਾ ਹੀ ਉਮਰ ਟਪਾਤੀ ਤੁਸੀਂ ਤਾਂ। ਹੈਂ, ਹਜੇ ਵੀ ਪੂਰੇ ਤਗੜੇ ਪਏ ਹੋ, ਸਾਈਕਲ ਸੂਕਲ ਪੂਰਾ ਚਲਾ ਲੈਂਦੇ ਹੋ।
ਹੋਰ ਕੀ ਕਰੀਏ ਭਾਈ,
ਹੈਂ ਹੈਂ, ਬੜੀ ਜਾਨ ਹੈ ਬਾਪੂ ਜੀ ਇੰਨੀ।
ਸਾਈਕਲ ਹੀ ਚਲਾਉਂਦੇ ਆਪਾਂ ਤਾਂ, ਸਾਈਕਲ ਹੀ ਚਲਾਉਂਦੇ ਹਾਂ।
ਅੱਜ ਕੱਲ ਤਾਂ ਮੈਨੂੰ ਲੱਗਦਾ ਕਿਸ ਤੋਂ ਉਹੀ ਨਹੀਂ ਹੈ ਚੱਲਦਾ ਹੈਗਾ ਸਾਈਕਲ, ਕੋਈ ਤੁਰ ਨਹੀਂ ਸਕਦਾ, ਤੁਸੀਂ ਸਾਈਕਲ ਚਲਾਈ ਜਾਂਦੇ ਹੋ।
ਹੂੰ।
ਹੈਂ,
ਮੈਂ ਤਾਂ ਪੰਜਾਹ ਪੰਜਾਹ ਕਿੱਲੋ ਵਜਨ ਲੈ ਕੇ ਜਾਂਦਾ।
ਅੱਛਾ ਬਾਪੂ ਜੀ, ਇਹ ਤੁਸੀਂ ਕੀ ਲੈ ਕੇ ਜਾ ਰਹੇ ਹੋ ਇਹਦੇ ਵਿੱਚ ਜੀ?
ਜਦ
ਧਨੀਆ। ਧਨੀਏ ਦੇ ਥੱਲੇ ਕੀ ਲੁਕੋਇਆ ਹੋਇਆ? ਅੱਛਾ, ਪਾਲਕ, ਕੀ ਬਾਤ ਹੈ। ਇਹ ਫਿਰ ਹੁਣ ਤੁਸੀਂ ਲੈ ਕੇ ਕਿੱਥੋਂ ਆਏ ਹੋ ਜੀ, ਖੇਤਾਂ ਚੋਂ?
ਖੇਤ 'ਚ ਲੈ ਕੇ ਆਏ ਜੀ ਪਿੰਡ ਮਾ- ਘਰ ਦੀ ਤੋੜ ਵੱਢ ਕੇ।
ਤਾਜ਼ੀ ਘਰ ਦੀ? ਕੀ ਬਾਤ ਹੈ।
ਮਾਜਰੀ ਕਾਲੀਆਂ ਪਿੰਡ ਆਪਣਾ।
ਅੱਛਾ ਜੀ, ਇੱਥੇ ਨੇੜੇ ਹੀ ਹੈ ਜੀ ਤੁਹਾਡਾ?
ਆਹ ਨੇੜੇ ਹੀ ਆ ਬਾਰਨ ਦੇ ਲਾਗੇ।
ਠੀਕ ਹੈ, ਠੀਕ ਹੈ। ਤੇ ਫਿਰ ਇਹ ਤੁਸੀਂ ਡੇਲੀ ਲੈ ਕੇ ਜਾਂਦੇ ਹੋ ਜੀ ਇਹਨੂੰ? ਫਿਰ ਹੁਣ ਲੈ ਕੇ ਕਿੱਥੇ ਜਾਓਗੇ ਤੁਸੀਂ? ਵੇਚਣਾ ਇਹਨੂੰ?
ਵੇਚ ਕੇ।
ਕਿੱਥੇ ਵੇਚਣਾ ਤੁਸੀਂ? ਮਤਲਬ ਪਿੰਡਾਂ 'ਚ ਜਾਂਦੇ ਹੋ, ਸ਼ਹਿਰ 'ਚ ਜਾਂਦੇ ਹੋ ਕਿ ਅਹ, ਮਤਲਬ ਮੰਡ-
ਨਾਲ ਮੰਡੀ ਦਾਣਾ ਜੀ, ਉੱਥੇ ਰੇਹੜੀਆਂ ਲੱਗਦੀਆਂ ਨੇ ਸਬਜ਼ੀ ਵਾਲੀਆਂ, ਉਹਨਾਂ ਕੋਲ ਬੈਠ ਕੇ ਵੇਚਦੇ ਹਾਂ।
ਅੱਛਾ, ਹਾਂਜੀ ਹਾਂਜੀ। ਅੱਛਾ ਅੱਛਾ, ਮਤਲਬ ਆਪ ਹੀ ਵੇਚਦੇ ਹੋਗੇ।
ਹੂੰ।
ਠੀਕ ਹੈ। ਤੇ ਬਾਪੂ ਜੀ, ਤੁਸੀਂ ਆਪ ਉਗਾਉਂਦੇ ਹੋਗੇ ਘਰੇ?
ਨਾ ਫਿਰ ਬੀਜਿਆ ਵਾ ਆਪਣੇ ਖੇਤ ਮਾ।
ਅੱਛਾ ਅੱਛਾ, ਆਪਣੇ ਖੇਤਾਂ 'ਚ ਬੀਜਿਆ ਹੋਇਆ, ਆਪਦੀ ਘਰ ਦੀ ਖੇਤੀ ਹੈ ਤੁਹਾਡੀ।
ਹੂੰ। ਹਾਂ ਜੀ।
ਬਾਪੂ ਜੀ, ਕਿੰਨਾ ਕੁ ਫਾਇਦਾ ਹੋ ਜਾਂਦਾ ਜੇ ਘਰ ਦੀ ਖੇਤੀ ਕਰਕੇ, ਜਿਵੇਂ ਹੁਣ ਤੁਸੀਂ ਆ ਆਪਣਾ ਵੇਚ ਰਹੇ ਹੋਗੇ?
ਬਸ ਖਾਣ ਜੋਗਾ ਕੰਮ ਕਰੀ ਜਾਂਦੇ ਹਾਂ ਜੀ, ਵਿਹਲੇ ਬੈਠਣ ਗੱਲਾਂ।
ਹੂੰ। ਮਤਲਬ ਜੇ ਆਪਾਂ ਕਹਿ ਲਈਏ ਵੀ ਸ਼ੌਂਕ ਪੂਰੇ ਕਰਨੇ ਹੋਣ, ਹੋ ਜਾਂਦੇ ਨੇ?
ਸ਼ੌਂਕ ਵੀ ਪੂਰਾ ਹੀ ਆ ਸਬਜ਼ੀ ਗੱਲ। ਸਬਜ਼ੀ ਤਾਂ ਮੈਨੂੰ ਵੇਚਦੇ ਨੂੰ ਹੋ ਗਏ ਤੀਹ ਸਾਲ।
ਤੀਹ ਸਾਲ ਹੋ ਗਏ, ਫਿਰ ਤਾਂ ਖਾਸਾ ਸਮਾਂ ਕੱਢਤਾ ਤੁਸੀਂ ਤਾਂ।
ਹੂੰ। ਹੋਰ ਪਹਿਲਾਂ ਬੱਚੇ ਇੱਕ ਕੁੜੀ ਆ, ਕੁੜੀ ਸਭ ਤੋਂ ਬੜੀ ਸੀ, ਤਿੰਨ ਮੁੰਡੇ ਨੇ।
ਬੱਚੇ ਕਿੰਨੇ ਆ ਜੀ ਤੁਹਾਡੇ? ਹਾਂ। ਅੱਛਾ ਜੀ, ਵਿਆਹੇ ਨੇ ਕਿ ਕੁਆਰੇ ਨੇ?
ਸਭ ਵਿਆਹੇ ਹੋਏ ਨੇ, ਕੁੜੀ ਦੇ ਜਵਾਕ ਵੀ ਵਿਆਹ ਤੇ।
ਜ਼ਿੰਮੇਵਾਰੀ ਮੁਕਤ ਹੋ ਫਿਰ ਤਾਂ ਤੁਸੀਂ, ਹੈਂ?
ਹੂੰ ਹੂੰ।
ਅੱਛਾ, ਤੇ ਫਿਰ ਤੁਸੀਂ ਆਪ ਕਰ ਰਹੇ ਹੋ, ਕੀ ਲੋੜ ਪੈ ਗਈ ਆਪ ਕਰਨ ਦੀ ਜੀ?
ਆਪ ਹੁਣ ਵਿਹਲਾ ਨਹੀਂ ਬੈਠਾ ਜਾਂਦਾ।
ਅੱਛਾ, ਸ਼ੌਂਕ।
ਹੁਣ ਦੋਤੇ ਦੋਤੀਆਂ,
ਹਾਂ।
ਪੋਤੀਆਂ ਪੋਤੇ ਵਿਆਹੁਣੇ ਨੇ, ਹੁਣ ਮੰਗਦੇ ਨੇ ਮੁੰਡੇ ਵੀ ਲਾਓ ਕੁਛ।
ਹੂੰ ਹੂੰ। ਅੱਛਾ ਅੱਛਾ, ਨਹੀਂ ਹੁਣ ਤੁਹਾਡੀ ਜ਼ਿੰਮੇਵਾਰੀ ਤਾਂ ਖਤਮ ਹੋ ਗਈ, ਤੁਸੀਂ ਵਿਆਹ ਤੇ ਵਿਹਲੇ ਹੋ ਗਏ, ਤੇ ਹੁਣ ਤੁਸੀਂ ਕੀ ਦੇਣਾ?
ਹੁਣ ਕੁੜੀ ਦੇ ਜਵਾਕ, ਜਵਾਈ ਮੇਰਾ ਮਰ ਗਿਆ ਤਾਂ ਤੀਹ ਸਾਲ ਹੋ ਗਏ ਦਵਾਈ ਖਾ ਕੇ।
ਅੱਛਾ ਜੀ।
ਉਹਦੇ ਕੋਲ ਤਿੰਨ ਜਵਾਕ ਤੇ ਤਿੰਨ ਵਿਆਹੇ ਨੇ। ਮੈਂ
ਤੁਸੀਂ ਆਪ ਵਿਆਹੇ ਨਹੀਂ ਜੀ?
ਆਪ ਵਿਆਹੇ ਨੇ, ਕੁਛ ਉਹਨਾਂ ਨੇ ਕਰਿਆ, ਕੁਛ ਮੈਂ ਕਰਿਆ।
ਇੰਨੀ ਇੰਨੀ ਤੀਹ ਸਾਲ ਹੋ ਗਏ, ਤੇ ਫਿਰ ਉਹਨਾਂ ਨੇ ਇਕੱਲਿਆਂ ਨਹੀਂ ਬੱਚਿਆਂ ਨੂੰ ਪਾਲਿਆ, ਤੁਸੀਂ ਨਾਲ ਸਹਿਯੋਗ ਦਿੱਤਾ ਉਹਨਾਂ ਦੇ?
ਯੋਗ ਦਿੰਦਾ ਰਿਹਾ ਮੈਂ, ਤੀਹ ਸਾਲ ਹੋ ਗਏ ਮੈਨੂੰ।
ਹੂੰ। ਕਹਿ ਕਹਿੰਦੇ ਨਹੀਂ ਹੁੰਦੇ, ਕਹਿੰਦੇ ਵੀ ਜਿਵੇਂ ਮਰਜ਼ੀ ਹੋਵੇ ਪਿਓ ਨੇ ਤਾਂ ਨਾਲ ਖੜਨਾ ਹੀ ਖੜਨਾ, ਜਿਹੜੇ ਮਰਜ਼ੀ ਹਾਲਾਤ ਹੋ ਜਾਣ।
ਹਾਂ ਜੀ, ਧੀ ਧੀ ਤਾਂ ਧੱਕੀ ਨਹੀਂ ਜਾਂਦੀ।
ਧੀ ਨਹੀਂ ਧੱਕੀ ਜਾਂਦੀ। ਬਿਲਕੁਲ।
ਹੋਰ ਲੋਕ ਕਹਿੰਦੇ ਤੇ ਕਹਿੰਦੇ ਵੀ ਤੂੰ ਕੁੜੀ ਨੂੰ ਲਿਆ, ਕੁੜੀ ਕਹਿੰਦੀ ਮੈਂ ਨਹੀਂ ਜਾਂਦੀ ਕਿਤੇ।
ਹੂੰ ਹੂੰ। ਅੱਛਾ, ਵੀ ਮੈਂ ਉੱਥੇ ਹੀ ਰਹੂੰ।
ਨਾ। ਹੂੰ।
ਫਿਰ ਤੁਸੀਂ ਸਾਥ ਦਿੱਤਾ ਪੂਰਾ?
ਸਾਥ ਪੂਰਾ ਦਿਆ ਜੀ,
ਕੀ ਮਤਲਬ ਰਾਸ਼ਨ ਪਾਣੀ ਵਗੈਰਾ ਊਂ ਦਿੰਦੇ ਰਹੇ?
ਸਭ ਕੁਛ ਸਭ ਕੁਛ ਦਿਆ।
ਜਦੋਂ ਆਹ ਚੀਜ਼ ਹੋ ਜੇ ਨਾ ਬਾਪੂ ਜੀ, ਤੇ ਪਿਓ ਨੂੰ ਬਹੁਤ ਦੁੱਖ ਹੋ ਜਾਂਦਾ। ਉਹ ਸੋਚਦਾ, ਉਹ ਕਿਤੇ ਤਾਂ ਹੁੰਦਾ ਵੀ ਮੇਰਾ ਧੀ ਪੁੱਤ ਵਧੀਆ ਸੁਖੀ ਬਸੇ, ਤੇ ਜਦੋਂ ਆਹ ਚੀਜ਼ ਹੋ ਜੇ ਤੇ ਬਾਪੂ ਦਾ ਚੈਨ, ਨੀਂਦ ਸਭ ਹਰਾਮ ਹੋ ਜਾਂਦੀ ਹੈ ਵੀ ਇਹ ਕੀ ਬਣ ਗਿਆ, ਹਨਾ?
ਹੂੰ। ਬਹੁਤ ਬਹੁਤ। ਹੁਣ ਉਹਦੇ ਕਰਕੇ ਮੈਂ ਹੁਣ ਕੁੜੀ ਵਿਆਹੀ ਆ, ਦੋ ਕੁ ਮਹੀਨੇ ਹੋ ਗਏ।
ਹੂੰ। ਅੱਛਾ ਜੀ, ਉਹਨਾਂ ਦੀ।
ਹਾਂ, ਨਾਭੇ ਕੋਲ।
ਹੂੰ ਹੂੰ ਹੂੰ।
ਹੁਣ ਸਾਰਾ ਸਮਾਨ ਮੈਂ ਦਿਆ,
ਅੱਛਾ।
ਬੈੱਡ ਪੰਜਾਹ ਹਜ਼ਾਰ ਦੇ ਬੈੱਡ, ਅਲਮਾਰੀ ਅਲਮੂਰੀ ਨਾਭੇ ਦੀ ਚੁਕਾਈ ਆ।
ਹੂੰ ਹੂੰ। ਵਿਆਹ ਕਰਨੇ ਕਿਹੜਾ ਸੌਖੇ ਪਏ ਨੇ, ਲੱਖਾਂ ਲੱਖਾਂ ਰੁਪਈਆ ਚਾਹੀਦਾ। ਆਮ ਬੰਦਾ ਵੀ ਵਿਆਹ ਕਰਨ ਦਾ ਸੋਚਦਾ ਨਹੀਂ, ਡਰਦੇ ਨੇ ਲੋਕ ਵੀ ਇੰਨਾ ਖਰਚਾ ਕਿੱਥੋਂ ਕਰਾਂਗੇ।
ਹੋਰ ਕਰਨਾ ਹੀ ਪੈਂਦਾ ਭਾਈ ਹੁਣ।
ਹੂੰ। ਰੋਟੀ ਰੂਟੀ ਦਿੰਦੇ ਆ ਜੀ ਤੁਹਾਨੂੰ ਪੁੱਤ? ਤੁਸੀਂ ਵਧੀਆ ਖੁਸ਼ ਹੋ ਆਪਣੇ?
ਨਾ, ਦੋ ਮੁੰਡੇ ਦਾ ਬੜੇ ਲੈਦੇ ਨੇ, ਇੱਕ ਛੋਟਾ ਲੈਦਾ, ਵਿਚਾਰਲਾ ਮੇਰੇ 'ਚ ਆ।
ਹਾਂਜੀ। ਅੱਛਾ ਅੱਛਾ, ਰੋਟੀ ਰਾਟੀ ਮਿਲ ਜਾਂਦੀ ਹੈ ਘਰੇ ਗਿਆਂ ਨੂੰ?
ਹੂੰ। ਰੋਟੀ ਤਾਂ ਬੈੱਡ ਪਰ ਮਿਲਦੀ ਆ।
ਸੇਵਾ ਵਧੀਆ ਹੋ ਰਹੀ ਹੈ? ਬਸ ਇਹ ਇਹ ਜਿਹੀ ਜ਼ਿੰਦਗੀ ਨਹੀਂ ਮਿਲਣੀ ਫਿਰ, ਜੇ ਰੋਟੀ ਬੈੱਡ ਤੇ ਵਧੀਆ ਆਰਾਮ ਨਾਲ ਮਿਲਦੀ ਹੈ ਨਾ, ਫਿਰ ਆਨੰਦ ਹੈ।
ਨਾ, ਰੋਟੀ ਮਿਲਦੀ ਆ।
ਤੁਹਾਨੂੰ ਕਹਿੰਦੇ ਨਹੀਂ ਉਹ ਵੀ ਤੁਸੀਂ ਜਾਈ ਜਾਂਦੇ ਹੋਗੇ, ਰਹਿਣ ਦੋ ਵੀ ਅਸੀਂ ਆਪੇ ਹੀ ਕਰ ਲਾਂਗੇ?
ਹਾਲੇ ਹੱਡ ਪੈਰ ਚੱਲਦੇ ਨੇ ਭਾਈ।
ਸਹੀ ਗੱਲ ਹੈ।
ਜਿੰਨਾ ਟਾਈਮ ਚੱਲਦੇ ਨੇ ਉਹਨਾਂ ਟਾਈਮ ਚੱਲਦੇ ਹੀ ਠੀਕ ਨੇ। ਕਹਿੰਦੇ ਜੇ ਕੋਈ ਬੰਦਾ ਬਹਿ ਜੇ ਤੇ ਫਿਰ ਉਹ ਫਿਰ ਔਖਾ ਹੋ ਜਾਂਦਾ।
ਹਾਂ, ਜੇ ਬੈਠ ਜਾਈਏ ਫਿਰ ਜਮੇ। ਹੋਰ ਘਰ ਵਾਲੀ ਬੈਠੀ ਹੋਆ ਮੇਰੇ।
ਹੂੰ। ਅੱਛਾ, ਹੈਗੇ?
ਹਾਂ, ਸਾਲ ਹੋ ਗਿਆ ਉਹਨੂੰ।
ਕੀ ਹੋਇਆ ਉਹਨਾਂ ਨੂੰ?
ਉਹਨੂੰ ਸ਼ੂਗਰ ਵੱਧ ਗਿਆ ਤਾ, ਜਦ ਤੇ ਬਿਮਾਰੀਆਂ ਬਹੁਤ ਚਿੰਬੜ ਗਈਆਂ।
ਅੱਛਾ ਜੀ। ਅੱਛਾ ਜੀ।
ਉਹਦੇ ਕੋਲ ਲੱਗ ਗਿਆ ਡੇਢ ਦੋ ਲੱਖ ਰੁਪਈਆ।
ਠੀਕ ਹੈ। ਸੇਵਾ ਕਰਦੇ ਨੇ ਤੁਹਾਡੇ ਨੂੰਹ ਪੁੱਤ ਉਹਨਾਂ ਦੀ?
ਹਾਂ, ਕਰਦੇ ਨੇ।
ਅੱਛਾ, ਪਰ ਇੱਕ ਜਿਹੜਾ ਅਹ, ਜਿੰਨਾ ਮਰਜ਼ੀ ਕੁਛ ਹੋ ਜੇ, ਪਰ ਜਿਹੜੀ ਇੱਕ ਜੀਵਨ ਸਾਥੀ ਦੀ ਚਾਹਤ ਹੁੰਦੀ ਹੈ ਵੀ ਜਿਹੜਾ ਜੀਵਨ ਸਾਥੀ ਕਰਦਾ ਤੁਹਾਡਾ, ਉਹ ਕੋਈ ਨਹੀਂ ਕਰ ਸਕਦਾ, ਚਾਹੇ ਤੁਹਾਡਾ ਕੋਈ ਪੁੱਤ ਹੈ, ਚਾਹੇ ਕੋਈ ਵੀ ਧੀ ਹੈ, ਪਰ ਜੀਵਨ ਸਾਥੀ ਵਾਲੀ ਗੱਲ ਨਹੀਂ ਬਣਦੀ, ਹਨਾ?
ਹੂੰ। ਨਾ ਨਾ, ਉਹ ਨਹੀਂ। ਨਾ।
ਕੋਈ ਵੀ ਹੁਣ ਦੁੱਖ ਸੁੱਖ ਆ, ਕੋਈ ਵੀ ਗੱਲ ਹੈ, ਤੁਹਾਡੀ ਉਹ ਸੁਣਨਗੇ, ਤੁਹਾਡੇ ਨਾਲ ਚਾਹੇ ਬੈਠੇ ਨੇ, ਕਹਿੰਦੇ ਚਾਹੇ ਬੈਠਾ ਹੀ ਹੋਵੇ ਮੰਜੇ ਤੇ, ਪਰ ਹੋਵੇ ਜ਼ਰੂਰ।
ਹੂੰ। ਹੂੰ। ਹਾਂ, ਮੇਰੀ ਕੁੜੀ ਤਾਂ ਮੇਰਾ ਬਹੁਤ ਉਹ ਕਰਦੀ ਆ।
ਅੱਛਾ।
ਉਹਨੂੰ ਪਤਾ ਵੀ ਕ- ਕੰਮ ਤਾਂ ਚਲਾ ਰਿਹਾ ਸਾਡਾ।
ਹਾਂ, ਧੀਆਂ ਤਾਂ ਧੀਆਂ ਦਾ ਪਿਓਆਂ ਨਾਲ ਜ਼ਿਆਦਾ ਲਗਾਵ ਹੁੰਦਾ, ਸ਼ੁਰੂ ਤੋਂ ਹੀ ਹੁੰਦਾ।
ਹੋਰ
ਅੱਛਾ, ਤੇ ਹੁਣ ਤੁਸੀਂ ਫਿਰ ਮਤਲਬ ਇਹ ਕਿਵੇਂ ਤੁਹਾਡੀ ਦਿਨਚਰਿਆ ਕਿਵੇਂ ਰਹਿੰਦੀ ਹੈ ਜੀ ਸਾਰੀ? ਕਿਵੇਂ ਤੁਸੀਂ ਆਉਂਦੇ ਹੋ, ਜਾਂਦੇ ਹੋ, ਕਿਵੇਂ ਕਰਦੇ ਹੋ ਸਾਰਾ?
ਸਾਈਕਲ ਪਰੇ ਜਾਂਦੇ ਹਾਂ, ਸਾਈਕਲ ਪਰ ਆਉਂਦੇ ਹਾਂ ਨੌ ਅੱਠ।
ਕਿੰਨੇ ਕਿਲੋਮੀਟਰ ਪੈ ਜਾਂਦਾ ਇੱਥੋਂ ਜਿੱਥੇ ਜਾਂਦੇ ਹੋ?
ਆਹੀ ਆ ਪਟਿਆਲਾ ਅਨਾਜ ਮੰਡੀ, ਕਣਕ ਵਿਕਦੀ ਆ, ਜੀਰੀ ਵਿਕਦੀ ਆ।
ਪਿੰਡ ਤੋਂ ਫਿਰ ਕਿੰਨਾ, ਪੰਜ ਸੱਤ ਕਿਲੋਮੀਟਰ ਮੰਨ ਕੇ ਚੱਲੇ ਗਏ?
ਹਾਂ, ਸੱਤ ਅੱਠ ਕਿੱਲੋ ਪੈ ਜਾਂਦਾ।
ਸੱਤ ਅੱਠ ਕਿਲੋ। ਫਿਰ ਵੀ ਸਾਈਕਲ ਚਲਾਉਣਾ ਤਾਂ ਬਾਪੂ ਜੀ ਬਹੁਤ ਔਖਾ।
ਬਸ ਚਲਾਉਣਾ ਪੈਂਦਾ ਜੀ।
ਹੂੰ। ਹੁਣ ਤਾਂ ਸਿਆਲ ਵੀ ਆ ਗਈ, ਠੰਡ ਦੇ ਵਿੱਚ ਤਾਂ ਬੰਦੇ ਦਾ ਉਹੀ ਨੀ ਰਜਾਈ ਚੋਂ ਨਿਕਲਣ ਦਾ ਜੀ ਕਰਦਾ, ਤੇ ਤੁਸੀਂ ਖੇਤਾਂ 'ਚ ਸਬਜ਼ੀਆਂ ਪੱਟਦੇ ਹੋ ਜਾ ਕੇ।
ਬਸ ਮੈਂ ਬਾਰਾਂ ਵਜੇ ਗਿਆ ਤਾ ਖੇਤ ਨੂੰ,
ਹਾਂਜੀ।
ਬਾਰਾਂ ਵਜੇ ਤੇ ਪਿਆ ਰਿਹਾ।
ਹਾਂਜੀ।
ਜਾ ਕੇ ਸਮਾਨ ਵੱਢਿਆ ਮੈਂ ਕਿਹਾ ਹੁਣ ਚਾਹ ਪੀ ਕੇ ਰੋਟੀ ਖਾ ਕੇ ਚੱਲੇ ਪਟਿਆਲੇ ਨੂੰ।
ਹਾਂ। ਅੱਛਾ। ਹੂੰ, ਜੀ ਲੱਗ ਜਾਂਦਾ ਨਾਲੇ। ਪੁਰਾਣੇ ਯਾਰ ਬੇਲੀ ਹੈਗੇ ਨੇ ਤੁਹਾਡੇ?
ਬਹੁਤ ਨੇ ਮੰਡੀ 'ਚ।
ਅੱਛਾ, ਮਤਲਬ ਗੱਲਾਂ ਬਾਤਾਂ ਕਰਦੇ ਹੋ ਉਹਨਾਂ ਨਾਲ ਵਧੀਆ ਦਿਲ ਦੀਆਂ?
ਹੂੰ। ਬਹੁਤ ਗੱਲਾਂ ਕਰਦੇ ਨੇ ਮੇਰੇ ਨਾਲ।
ਹੈਂ?
ਮੈਨੂੰ ਸਾਰੇ ਹੀ ਬਾਪੂ ਕਹਿੰਦਾ।
ਅੱਛਾ ਜੀ।
ਹੂੰ।
ਠੀਕ ਹੈ, ਠੀਕ ਹੈ।
ਸੌਦਾ ਲੈਣ ਵਾਲੇ ਵੀ ਅੰਕਲ ਜੀ, ਬਾਪੂ ਜੀ, ਆਹ ਗੁੱਛੀ ਕਿੰਨੇ ਦੀ ਆ, ਕਿੰਨੇ ਦੀ ਆ।
ਹਾਂ। ਹੂੰ। ਅੱਛਾ, ਮਤਲਬ ਵਧੀਆ ਰੇਟ ਰੂਟ ਵਿਕ ਜਾਂਦਾ ਤੁਹਾਡਾ, ਵਧੀਆ ਸਮਾਨ ਹੈ ਨਾ?
ਹੋਰ ਹਾਂ ਜੀ, ਹਾਂ। ਹੁਣ ਆਹ ਪਾਲਕ, ਧਨੀਆ, ਧਨੀਆ ਦਸ ਰੁਪਏ ਗੁੱਛੀ ਵੇਚਣੀ ਆ ਮੈਂ।
ਹਾਂ। ਅੱਛਾ ਜੀ।
ਆਹ ਦੇਖ ਲਓ,
ਦਸ ਰੁਪਏ ਗੁੱਛੀ, ਇਹ ਵੀ ਤਾਂ ਹੈ ਵੀ ਘਰ ਦਾ ਨਾ ਇਹ ਜਮਾ ਬਿਨਾਂ ਉਹਦੇ ਤੋਂ ਆ।
ਇਹ ਤਾਂ ਹੀ ਵਿਕਦਾ ਮੇਰਾ ਸਮਾਨ, ਸਭ ਤੋਂ ਪਹਿਲਾਂ ਵਿਕ ਜਾਂਦਾ।
ਹੂੰ, ਚੀਜ਼ ਹੀ ਬਹੁਤ ਘੈਂਟ ਰੱਖੀ ਹੋਈ ਹੈ ਬਾਪੂ ਜੀ ਨੇ, ਬਿਨਾਂ ਰੇਹ ਸਪਰੇਅ ਤੋਂ ਘਰ ਦੀ ਚੀਜ਼ ਹੈ ਨਾ।
ਹੂੰ।
ਅੱਜ ਤੁਸੀਂ ਵੀ ਇਹੀ ਖਾਂਦੇ ਹੋਗੇ ਆਪਣੇ ਖੇਤਾਂ ਦਾ ਹੀ, ਤਾਂ ਹੀ ਤੁਸੀਂ ਫਿੱਟ ਪਏ ਹੋ ਪੂਰੇ।
ਹਾਂ, ਗੋਭੀ ਲਾਈ ਵੀ ਆ, ਪਹਿਲਾਂ ਗੋਭੀ ਮੁਕਾਤੀ, ਹੁਣ ਦੁਬਾਰੇ ਫੇਰ ਲਾਤੀ।
ਹੂੰ। ਅੱਛਾ ਅੱਛਾ।
ਮਟਰ ਲਗਾਇਆ ਵਾ।
ਹੂੰ।
ਮੈਂ ਸੌਦਾ ਤਾਂ ਹੈ ਉਹ ਧਨੀਆ, ਪਾਲਕ, ਮੇਥੀ,
ਹੂੰ।
ਗੋਭੀ ਹੋਊਗੀ ਗਾਹਾਂ ਦੋ ਮਹੀਨੇ ਦੀ।
ਅੱਛਾ ਅੱਛਾ।
ਹੂੰ।
ਤੇ ਫਿਰ ਤੁਸੀਂ ਜਿਵੇਂ ਹੁਣ ਜਾਂਦੇ ਹੋਗੇ, ਇੰਨਾ ਆਹੀ ਲੈ ਕੇ ਜਾਂਦੇ ਹੋ ਇੰਨਾ ਕੁ?
ਬਸ ਅੱਜ ਤਾਂ ਇੰਨਾ ਕੁ ਲੈ ਕੇ ਚੱਲੇ ਹਾਂ।
ਅੱਗੇ ਕਿੰਨਾ ਕੁ ਲੈ ਜਾਂਦੇ ਹੁੰਦੇ ਹੋ ਸਮਾਨ?
ਲੈ ਲੈਣੇ ਤੀਹ ਚਾਲੀ ਕਿਲੋ।
ਹੈਂ?
ਹੋਰ।
ਸਾਈਕਲ ਤੇ ਰੱਖ ਕੇ?
ਹਾਂ।
ਕਿਆ ਬਾਤ ਹੈ। ਤੇ ਫਿਰ ਇਹ ਮਤਲਬ ਕਿੰਨੇ ਕੁ ਟਾਈਮ ਤੇ ਉੱਥੇ ਤੁਸੀਂ ਬਹਿ ਜਾਂਦੇ ਹੋ, ਕਦੋਂ ਜਾਂਦੇ ਹੋ ਤੇ ਕਦੋਂ ਆਉਂਦੇ ਹੋ ਵਾਪਸ?
ਹੁਣ ਸਮਾਨ ਵਿਕਣ ਦੇ ਉਹ ਤਾਂ ਜੀ ਥੋੜ੍ਹਾ ਘਣਾ ਜੇ ਬਾਜੇ ਮੈਂ ਚੱਕ ਵੀ ਲਿਆਉਣਾ।
ਹੂੰ। ਹੂੰ।
ਅੱਠ ਤਾਂ ਵਜੇ ਜਾਂਦੇ ਨੇ, ਅੱਠ ਨੂੰ।
ਫਿਰ ਤੁਸੀਂ ਆਉਂਦੇ ਹੋ, ਇਹ ਰਿਆ- ਰੋਡ ਬਹੁਤ ਉਹ ਹੈਗਾ, ਕੁਛ ਵੀ ਮੰਨ ਲਓ ਹਨਾ ਵੀ ਕੋਈ ਇਦਾਂ ਦੇ ਕੋਈ ਡਰ ਨਹੀਂ ਲੱਗਦਾ ਤੁਹਾਨੂੰ ਆਉਂਦਿਆਂ ਨੂੰ, ਜਾਂ ਮਤਲਬ ਇਦਾਂ ਦੇ ਕੁਛ ਕੋਈ ਤੁਹਾਡੇ ਨਾਲ ਕੁਛ ਹੋਇਆ ਤਾਂ ਨਹੀਂ ਕਦੇ ਇਦਾਂ ਦੀ ਕੋਈ ਹਰਕਤ?
ਰੋਡ ਤਾਂ ਬਹੁਤ ਜ਼ਿਆਦਾ। ਹਾਂ, ਐਕਸੀਡੈਂਟ ਬਥੇਰੇ ਹੋਏ ਨੇ ਮੇਰੇ ਸੜਕ 'ਤੇ।
ਤੁਹਾਡੇ?
ਹੂੰ, ਛੇ ਸੱਤ ਐਕਸੀਡੈਂਟ ਹੋਏ ਹੋਏ ਨੇ।
ਅੱਛਾ, ਏਸੇ ਤੇ?
ਹਾਂ, ਇੱਥੇ ਉਹ ਹਸਨਪੁਰ ਦੇ ਉਰਲੇ ਪਾਸੇ।
ਹਾਂਜੀ।
ਪਿੱਛੇ ਆ ਰਿਹਾ ਟਰੱਕ।
ਹੂੰ।
ਮੇਰੇ ਕੋਲ ਮੂਲੀ ਲੱਦੀ ਸੀ ਪੰਜਾਹ ਕਿੱਲੋ।
ਹੂੰ।
ਇੰਨੀ ਚੌੜੀ ਪੰਡ ਸੀ।
ਅੱਛਾ ਜੀ।
ਬਸ ਸੜਕ ਤੀ ਨੀਵੀਂ, ਟਰੱਕਾਂ ਵਾਲਾ ਅ, ਬੈਲ ਮਾਰਦਾ ਆ ਰਿਹਾ।
ਹੂੰ। ਹੂੰ।
ਮੈਂ ਮੈਂ ਹੁਣ ਜੇ ਹੇਠ ਤਾਰਾ ਸਾਈਕਲ ਗਿਰ ਜੂਗਾ।
ਹੂੰ।
ਬੱਚਨ ਨਾ ਹਟਿਆ, ਮੈਂ ਸਾਈਕਲ ਕੱਟਿਆ।
ਹੂੰ।
ਗਿਰ ਗਈ ਪੰਡ।
ਹੂੰ।
ਮੈਂ ਵੀ ਗਿਰ ਗਿਆ, ਆ ਗਿੱਟੇ ਗੁੱਟਿਆਂ ਦੇ ਸੱਟਾਂ ਲੱਗੀਆਂ।
ਅੱਛਾ, ਫਿਰ ਸਬਜ਼ੀ ਸਾਰੀ ਗਈ ਹੋਣੀ ਤੁਹਾਡੀ ਤੇ ਤੁਸੀਂ?
ਸਬਜ਼ੀ ਫਿਰ ਮੈਨੂੰ ਮੰਡੀ 'ਚ ਛੱਡ ਕੇ ਆਇਆ ਉਹ
ਅੱਛਾ, ਬੰਦਾ ਬੜੀ ਅਹ, ਮਤਲਬ ਇਹ ਕਿਉਂ ਐ ਗਲਤੀਆਂ ਕਰਦੇ ਹੈਗੇ, ਮਤਲਬ ਦੇਖਦੇ ਵੀ ਨਹੀਂ ਅੱਗੇ ਕੋਈ ਜਾਂਦਾ ਹੈਗਾ, ਤੁਹਾਡਾ ਕੀ ਕਸੂਰ ਹੈ?
ਟਰੱਕ ਵਾਲਾ। ਹਾਂ, ਸਾਡਾ ਕਸੂਰ ਤਾਂ ਕੋਈ ਨਹੀਂ ਤਾ, ਤਾਂ ਹੀ ਫਿਰ ਮੈਨੂੰ ਸਮਾਨ ਲੱਦ ਕੇ ਮੇਰਾ ਟਰੱਕ 'ਤੇ ਮੰਡੀ 'ਚ ਛੱਡ ਕੇ ਆਇਆ।
ਹੂੰ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਦੇਖੋ ਤੁਸੀਂ ਚਲਾ ਰਹੇ ਹੋ, ਜਾਨ ਤੁਹਾਡੀ ਵੀ ਹੈ ਤੇ ਜਾਨ ਦੂਜੇ ਬੰਦੇ ਦੀ ਵੀ ਹੈਗੀ ਹੈ। ਜੇ ਇੱਕ ਬੰਦਾ ਸਹੀ ਤਰੀਕੇ ਨਾਲ ਚਾਹੇ ਦੂਜਾ ਵੀ ਧਿਆਨ ਦੇਵੇ, ਕੱਲ ਨੂੰ ਕੋਈ ਐਵੇਂ ਗਲਤੀ ਹੋ ਜੇ, ਹੁਣ ਤੁਰਿਆ ਜਾਂਦਾ ਕੋਈ ਸ਼ਖਸ ਜਾ ਰਿਹਾ ਵੀ ਤੁਹਾਨੂੰ ਦਿਖੇ ਨਾ, ਤਾਂ ਹੋ ਨਹੀਂ ਸਕਦਾ। ਥੋੜਾ ਜਿਹਾ ਧਿਆਨ ਰੱਖਿਆ ਕਰੋ, ਸੜਕ ਹਾਦਸੇ ਜਿਵੇਂ ਵੱਧ ਰਹੇ ਨੇਗੇ, ਇਹ ਬਹੁਤ ਜ਼ਰੂਰੀ ਹੈਗਾ। ਹੁਣ ਜੇ ਬਾਪੂ ਜੀ ਹੈਗੇ ਨੇ, ਚਲੋ।
ਮੈਂ ਨਾ ਸੜਕ ਤੇ ਉੱਚੀ ਪਟੜੀ ਦੀ ਨੀਵੀਂ ਜ਼ਿਆਦੇ।
ਹਾਂ,
ਹੁਣ ਸਾਈਕਲਾਂ ਤਾਂ ਗਿਰਨੀ ਗਿਰਨਾ, ਜੇ ਇੱਕ ਲੱਖ ਤਾਰਾਂਗੇ ਆਪਾਂ।
ਗਿਰਨਾ ਸੀ, ਸਟੇਬਲ ਹੀ ਉਹ ਵਿਗੜ ਗਿਆ ਨਾ ਤੁਹਾਡਾ, ਬੈਲੈਂਸ ਹੀ ਵਿਗੜ ਜਾਂਦਾ।
ਹੋਰ।
ਫਿਰ ਸੱਟ ਸੁੱਟ ਵਾਹਵਾ ਵੱਜ ਗਈ ਸੀ। ਹੁਣ ਆਰਾਮ ਆ, ਠੀਕ ਹੋ ਤੁਸੀਂ?
ਸੱਟ ਤਾਂ ਫਿਰ ਹੁਣ ਤਾਂ ਠੀਕ ਆ ਮੈਂ।
ਕੋਈ ਸਮੱਸਿਆ ਕਿਸੇ ਤਰ੍ਹਾਂ ਦੀ ਤੁਹਾਨੂੰ ਹੋਵੇ?
ਨਾ, ਕੋਈ ਸਮੱਸਿਆ ਨਹੀਂ ਹੈਗੀ।
ਠੀਕ ਹੈ। ਖੁਸ਼ ਹੋ ਜ਼ਿੰਦਗੀ ਤੋਂ?
ਖੁਸ਼ ਹਾਂ ਆਪਾਂ ਤਾਂ।
ਹੂੰ।
ਹੂੰ।
ਆਨੰਦ ਆ ਪੂਰਾ? ਕੋਈ ਰੀਝਾਂ ਪੂਰੀਆਂ ਕਰਨ ਵਾਲੀਆਂ ਹੋਣ ਜਾਂ ਕੋਈ ਕਰ ਲਈ ਹੋਵੇ?
ਨਾ ਰੀਝ ਹੁਣ ਆਪਾਂ ਨੇ ਕੀ ਕਰਨੀ ਆ।
ਹੈਂ, ਹੁਣ ਤਾਂ ਵਿਆਹ ਕਰਨੇ ਆ, ਕਹੋ ਦੋਤੇ ਦੋਤੀਆਂ ਪੋਤੀਆਂ ਦੇ, ਹੈਂ?
ਹੂੰ।
ਕਈਆਂ ਦੇ ਕਰ ਚੁੱਕੇ ਹੋ ਤੇ ਕਈਆਂ ਦੇ ਕਰਨੇ ਆ।
ਉਹ ਕੁੜੀ ਦੇ ਜਵਾਕ ਵੈ ਨੇ, ਮੁੰਡਿਆਂ ਦੇ ਤਾਂ ਰਹਿੰਦੇ ਨੇ।
ਹੂੰ।
ਤੇਰੇ ਜਿਹੜੇ ਜਿਹੜੇ ਕੁੜੀਆਂ ਪੋਤੀਆਂ ਹੋਈਆਂ ਨੇ ਦੋ।
ਅੱਛਾ ਜੀ।
ਉਹ ਬੜੇ ਬੜੇ ਮੁੰਡੇ ਕੋਲ ਕੁੜੀ ਨੇ ਦੋ ਬਸ, ਮੁੰਡਾ ਨਹੀਂ ਹੈਗਾ।
ਹੂੰ ਹੂੰ।
ਜਿਹੜਾ ਛੋਟਾ ਉਹਦੇ ਬਾਅਦ ਦੋ ਮੁੰਡੇ ਨੇ, ਕੁੜੀ ਨਹੀਂ ਹੈਗੀ।
ਠੀਕ ਹੈ। ਹੂੰ। ਅੱਛਾ।
ਜਿਹੜਾ ਮੇਰੇ 'ਚ ਉਹਦੇ ਕੋਲ ਤਿੰਨ ਮੁੰਡੇ ਨੇ, ਇੱਕ ਕੁੜੀ ਆ।
ਹੂੰ। ਠੀਕ ਹੈ, ਮਤਲਬ ਪਰਿਵਾਰ ਬਹੁਤ ਵੱਡਾ ਤੁਹਾਡਾ। ਚਲੋ, ਐਸੀ ਤਰ੍ਹਾਂ ਵਧੇ ਫੁੱਲੇ ਪਰਿਵਾਰ ਤੁਹਾਡਾ।
ਹੂੰ, ਸਾਡੇ ਮਾਂ ਬਾਪ ਵੀ ਪੰਜ ਭਾਈ ਤੇ
ਅੱਛਾ ਜੀ।
ਤੁਹਾਡੇ ਵੀ ਅੱਗੇ ਪੰਜ ਬੱਚੇ ਹੋ ਗਏ।
ਸਾਡੇ ਵੀ ਪੰਜ ਹੋ ਗਏ।
ਹੂੰ। ਉਹ ਪਰਿਵਾਰ ਨਾ ਪਹਿਲਾਂ ਵੱਡੇ ਹੁੰਦੇ ਸੀਗੇ ਜੇ ਅੱਜ ਆਪਾਂ ਦੇਖੀਏ, ਅੱਜ ਕੱਲ ਪਰਿਵਾਰ ਬਹੁਤ ਛੋਟੇ ਹੋ ਗਏ ਨੇ। ਪਹਿਲਾਂ ਪੰਜ ਪੰਜ ਹੁੰਦੇ ਸੀਗੇ, ਅੱਜ ਕੱਲ ਤਾਂ ਇੱਕ ਦੋ ਹੀ ਮਸਾਂ ਹੁੰਦੇ ਆ।
ਹੂੰ।
ਕਈਆਂ ਦੀ ਮਾਸੀ ਨਹੀਂ ਹੈਗੀ, ਕਈਆਂ ਦੀ ਭੂਆ ਨਹੀਂ ਹੈਗੀ, ਕਈਆਂ ਦਾ ਚਾਚਾ ਨਹੀਂ ਹੈਗਾ।
ਹੁਣ ਨਹੀਂ ਹੁੰਦੇ। ਹੂੰ। ਹੋਰ।
ਬੱਚਿਆਂ ਨੂੰ ਰਿਸ਼ਤਿਆਂ ਦਾ ਕੀ ਪਤਾ ਲੱਗੂ, ਕਿਉਂਕਿ ਹੋਏ ਨਹੀਂ ਰਹੇ, ਜਨਮ ਹੀ ਨਹੀਂ ਦਿੱਤੇ ਜਾ ਰਹੇ।
ਹੂੰ।
ਮਤਲਬ ਸਾਂਭਣੇ ਔਖੇ ਆ ਬੱਚੇ, ਉਹ ਕਹਿੰਦੇ ਵੀ ਅਸੀਂ ਪਾਲ ਹੀ ਨਹੀਂ ਸਕਦੇ ਹੈਗੇ। ਪਹਿਲਾਂ ਅਸੀਂ ਆਏਂ ਖੇਡ ਖੂਡ ਕੇ ਪਲ ਪੁੱਲ ਜਾਂਦੇ ਤੁਹਾਡੇ ਵੇਲੇ।
ਹੋਰ। ਮੇਰੇ ਘਰ ਵਾਲੀ ਆ, ਸੱਤ ਭੈਣਾਂ ਦੀਆਂ ਇਹ,
ਹਾਂ। ਅੱਛਾ ਜੀ।
ਤਿੰਨ ਭਾਈ ਤੇ।
ਵੱਡਾ ਪਰਿਵਾਰ ਸੀ ਬਹੁਤ।
ਹੂੰ।
ਉਦੋਂ ਵ- ਵਧੀਆ ਵੀ ਸੀ, ਉਦੋਂ ਪਰਿਵਾਰ ਵੱਡਾ ਸੀ ਨਾ, ਉਦੋਂ ਗੱਲਾਂ ਹੀ ਹੋਰ ਹੁੰਦੀਆਂ ਸੀਗੀਆਂ।
ਹੂੰ।
ਹੁਣ ਤਾਂ ਪਰਿਵਾਰ ਹੀ ਇੰਨੇ ਛੋਟੇ ਹੋ ਗਏ ਨੇ, ਪਤਾ ਹੀ ਨਹੀਂ ਲੱਗਦਾ ਹੁਣ।
ਆਹੋ। ਹੋਰ।
ਬਾਪੂ ਜੀ, ਇੱਕ ਜਿਵੇਂ ਹੁਣ ਤੁਸੀਂ ਅਹ, ਮਿਹਨਤ ਕਰ ਰਹੇ ਹੋ, ਸਾਡੇ ਨਾ ਬਹੁਤ ਸਾਰੇ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਵੀ ਨੌਜਵਾਨ ਨੇਗੇ, ਕਈ ਕੰਮ ਨਹੀਂ ਕਰਦੇ, ਕੋ ਵੀ ਆਪਣੇ ਮਾਪੇ ਨੂੰ ਤੰਗ ਕਰਨਾ, ਵੀ ਉਹਨਾਂ ਤੋਂ ਕਹਿਣਾ ਵੀ ਤੁਸੀਂ ਕਮਾ ਕੇ ਲਿਆਓ, ਹਨਾ, ਬੁੱਢੇ ਬਾਰੇ ਉਹਨਾਂ ਨੂੰ ਪਰੇਸ਼ਾਨ ਕਰਨਾ।
ਹੂੰ।
ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕੰਮ ਨਹੀਂ ਕਰਦੇ?
ਕੰਮ ਕਰ ਰਹੇ ਨੇ, ਆਪਦਾ ਖਰਚ ਚਲਾ ਰਹੇ ਨੇ ਹੁਣ।
ਹੂੰ। ਹੂੰ।
ਹੁਣ ਜਿਹੜੇ ਲੈ ਨੇ ਉਹਨਾਂ ਦੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ,
ਹੂੰ।
ਆਪਦਾ ਖਰਚ ਚਲਾ ਰਹੇ ਨੇ।
ਵੀ ਜ਼ਿੰਮੇਵਾਰੀ ਅ, ਸਮਝਣੀ ਚਾਹੀਦੀ ਹੈਗੀ ਹੈਗੀ ਜੇ ਬਾਪੂ ਜੀ ਐਡੀ ਉਮਰ ਦੇ ਹੋ ਕੇ ਹਜੇ ਤੱਕ ਕਰ ਰਹੇ ਨੇ ਤਾਂ ਫਿਰ ਨੌਜਵਾਨਾਂ ਨੂੰ ਤਾਂ ਜ਼ਰੂਰ ਕਰਨਾ ਚਾਹੀਦਾ। ਬਾਪੂ ਜੀ, ਬਹੁਤ ਚੰਗਾ ਲੱਗਿਆ ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ।
ਹੂੰ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।